ਹੰਸਰਾਜ ਹੰਸ ਜੀ, ਅਸੀਂ ਸਵਾਲਾਂ ਦੇ ਜਵਾਬ ਮੰਗਦੇ ਆ। ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਦੇ ਜਵਾਬ ਦੇ ਕੇ ਜਾਓ। ਅੱਜ ਭੱਜੋ ਨਾ, ਜੇ ਲੋਕਾਂ ਦੇ ਵਿੱਚੋਂ ਹੀ ਤੁਸੀਂ ਵੋਟਾਂ ਲੈਣ ਆ ਰਹੇ ਹੋ। ਸਾਡੇ ਕਿਰਤੀ ਲੋਕਾਂ ਦੇ ਸਵਾਲ ਨੇ।
ਕਿਸਾਨ ਭਰਾਵੋ, ਹਿੰਦੁਸਤਾਨ ਨਹੀਂ ਪੂਰੀ ਦੁਨੀਆ ਦੇ ਰਿਜ਼ਕ ਦਾਤਿਓ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਭਰਾਵੋ, ਬਹੁਤ ਅਰਸੇ ਤੋਂ ਮੈਂ ਸੁਣ ਰਿਹਾ, ਵੇਖ ਰਿਹਾ, ਸੋਚ ਰਿਹਾ। ਜਦੋਂ ਪਹਿਲਾ ਅੰਦੋਲਨ ਸੀ, ਤੁਹਾਡੇ ਵੀਰੇ ਨੇ, ਤੁਹਾਡੇ ਭਰਾ ਹੰਸਰਾਜ ਹੰਸ ਨੇ ਜਦੋਂ ਪਹਿਲਾ ਅੰਦੋਲਨ ਸਾਲ ਡੇਢ ਸਾਲ ਚੱਲਿਆ, ਇੱਕ ਵੀ ਅਪਸ਼ਬਦ ਕਿਸਾਨਾਂ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਬੋਲਿਆ ਹੋਵੇ ਤੇ ਮੇਰੀ ਜ਼ੁਬਾਨ ਅੱਜ ਹੀ ਵੱਢ ਦਿਓ। ਮੇਰੀ ਸੁਣ ਲਓ, ਮੇਰੀ ਬੇਨਤੀ ਸੁਣਨਾ। ਜਿਹੜੀ ਗਲਤ ਗੱਲ ਹੋਈ ਹੈ ਉਹ ਗਲਤ ਗੱਲ ਹੈ। ਜਿਹੜੇ ਤੁਸੀਂ ਸਵਾਲ ਉਠਾਏ ਆ, ਜ਼ੁਲਮ ਚਾਹੇ ਭਾਈ ਕਰੇ ਚਾਹੇ ਕੋਈ ਕਰੇ, ਜ਼ੁਲਮ ਜ਼ੁਲਮ ਹੈ। ਜਿੱਥੇ ਕਿਤੇ ਵੀ ਜ਼ਿਆਦਤੀ ਹੋਈ ਆ, ਉੱਥੇ ਤੁਹਾਡਾ ਵੀਰ ਜਦੋਂ ਵੀ ਕੋਈ ਮੂਵਮੈਂਟ ਹੋਈ ਆ, ਝੋਲੀ ਚੁੱਕ ਨਹੀਂ ਜੋ ਬਣਿਆ, ਹਮੇਸ਼ਾ ਤੁਹਾਡੀ ਗੱਲ ਕੀਤੀ ਆ। ਚਾਹੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਦੀ ਗੱਲ ਹੋਵੇ, ਚਾਹੇ ਅੰਦੋਲਨ ਦੀ ਗੱਲ ਹੋਵੇ, ਤੁਹਾਡਾ ਭਰਾ, ਭਾਵੇਂ ਤੁਸੀਂ ਮੈਨੂੰ ਸਭ ਤੋਂ ਜ਼ਿਆਦਾ ਗਾਲਾਂ ਕੱਢਦੇ ਸੀ, ਤੇਰੇ ਪੁੱਤਰੇ, ਮੇਰੀ ਬੇਨਤੀ ਸੁਣ ਲੈਣਾ, ਅੰਦੋਲਨ, ਪਹਿਲੇ ਅੰਦੋਲਨ ਦੀ ਗੱਲ, ਟਿੱਕਰੀ ਰੋਜ਼ ਮੈਂ ਰਾਸ਼ਨ ਭੇਜਦਾ ਸੀ। ਜੇ ਕੋਈ ਸ਼ੱਕ ਸ਼ੁਬਾ ਹੈ ਤਾਂ ਬੰਦੇ ਜੀਂਦੇ ਆ, ਉਹਨਾਂ ਨੂੰ ਪੁੱਛ ਲੈਣਾ ਤੁਸੀਂ। ਮੈਂ ਖੇਤਾਂ 'ਚ ਪਲਿਆ, ਤੁਹਾਡਾ ਖਾ ਕੇ ਪਲਿਆ, ਮੈਂ ਖੇਤ ਮਜ਼ਦੂਰ ਦਾ ਪੁੱਤਰ ਹਾਂ, ਬੇਟਾ ਅਰਜਨ ਸਿੰਘ, ਮੇਰੇ ਸਰਦਾਰ ਅਰਜਨ ਸਿੰਘ ਦਾ ਮੈਂ ਪੁੱਤਰ ਹਾਂ। ਭਰਾਵੋ, ਜੋ ਜੋ ਤੁਹਾਡੇ ਸਵਾਲ ਆ ਉਹਨਾਂ ਦੇ ਜਵਾਬ ਇਹ ਮੈਂ ਇੱਕੋ ਹੀ 100 ਸਰ ਕੀ ਕਹਿੰਦੇ ਨੇ, 100 ਗਜ ਰੱਸਾ ਤੇ ਸਿਰੇ ਤੇ ਗੰਢ, ਉਹਦੇ ਲਈ ਮੈਂ ਦਸਤ ਬਦਸਤਾ ਹੱਥ ਜੋੜ ਕੇ ਮਾਫੀ ਮੰਗਦਾ। ਮੇਰਾ ਰੁਤਬਾ ਨਹੀਂ ਸੀ। ਕਾਸ਼ ਤਿੰਨ ਜਦੋਂ ਆਰਡੀਨੈਂਸ ਬਣੇ, ਤਿੰਨ ਕਾਨੂੰਨ ਬਣੇ ਹੁੰਦੇ, ਉਸ ਕਮੇਟੀ ਦਾ ਮੈਂ ਮੈਂਬਰ ਹੁੰਦਾ, ਤੁਹਾਨੂੰ ਮਜ਼ਾ ਆ ਜਾਣਾ ਸੀ। ਉਸੇ ਟਾਈਮ ਮੈਂ ਵਿਰੋਧ ਕਰਦਾ। ਜਿਨ੍ਹਾਂ ਨੂੰ ਆਪਾਂ ਖੈਰ ਖਵਾਹ ਜ਼ਿਆਦਾ ਮੰਨਦੇ ਸੀ, ਉਹੋ ਹੀ ਵਜ਼ੀਰ ਸੀ, ਉਹੋ ਹੀ ਐਮਪੀ ਸੀ। ਤੁਹਾਡਾ ਵੀਰਾ ਤੇ ਰੁਲ ਖੁਲ ਕੇ ਪਹਿਲੀ ਵਾਰੀ ਉੱਥੇ ਗਿਆ ਸੀ ਪਾਰਲੀਮੈਂਟ ਵਿੱਚ। ਮੈਨੂੰ ਉਦੋਂ ਪਤਾ ਲੱਗਾ ਜਦੋਂ ਰੌਲਾ ਪੈ ਗਿਆ ਕਿ ਇਹ ਗਲਤ ਆ ਕਾਨੂੰਨ। ਜਿਨ੍ਹਾਂ ਨੇ ਰੋਕਣਾ ਸੀ ਉਹ ਪਹਿਲਾਂ ਫੂਕ ਹੀ ਉਹਨਾਂ ਨੇ ਬਹੁਤ ਦੇਤੀ ਮੋਦੀ ਨੂੰ। ਗੁਨਾਹਗਾਰ ਕੱਲਾ ਮੋਦੀ ਬਣਿਆ, ਕਾਨੂੰਨ ਸਾਰੇ ਵਜ਼ੀਰਾਂ ਨੇ ਵਿੱਚ, ਸਾਰੇ ਜ਼ਿਮੀਂਦਾਰ, ਮਜ਼ਦੂਰ, ਕਿਸਾਨ ਸਾਰੇ, ਐਮਪੀ ਵੀ ਸੀ, ਵਜ਼ੀਰ ਵੀ ਸੀ।
ਹੰਸ ਜੀ, ਜ਼ਿਮੀਂਦਾਰ ਮਜ਼ਦੂਰ ਨਹੀਂ ਹੋ ਸਕਦਾ ਕਾਨੂੰਨਾਂ ਦਾ ਹਿੱਸਾ।
ਮੇਰੀ ਬੇਨਤੀ ਸੁਣਨਾ, ਮੇਰੇ ਕਹਿਣ ਦਾ ਮਤਲਬ ਸਾਰੀ ਸ਼੍ਰੇਣੀਆਂ ਦੇ ਵਜ਼ੀਰ ਵੀ ਸੀ, ਮਿਨਿਸਟਰ ਵੀ ਸੀ, ਐਮਪੀ ਵੀ ਸੀ, ਖੇਤਾਂ ਦੇ ਪੁੱਤ ਕਹਾਉਣ ਵਾਲੇ। ਹਾਂ ਠੀਕ ਹੈ, ਉਹ ਤੁਸੀਂ ਮੇਰੀ ਬੇਨਤੀ ਸੁਣ ਲਓ, ਹੁਣ ਮੇਰੀ ਬੇਨਤੀ ਸੁਣ ਲਓ। ਕਾਸ਼ ਉਹ ਉਦੋਂ ਵਿਰੋਧ ਕਰ ਦਿੰਦੇ ਤੇ ਅੱਜ ਮੋਦੀ ਖਲਨਾਇਕ ਨਾ ਬਣਦਾ। ਉਹਨਾਂ ਨੇ ਉਦੋਂ ਇੰਨੀ ਫੂਕ ਦਿੱਤੀ, ਕਹਿਣ ਲੱਗੇ ਮੋਦੀ ਸਾਹਿਬ ਆਹ ਤਾਂ ਤੁਸੀਂ ਕਿਸਾਨਾਂ ਦੀ ਲਾਟਰੀ ਕੱਢ ਦਿੱਤੀ ਆ। ਜਦੋਂ ਆਰਡੀਨੈਂਸ ਜਾਰੀ ਹੋਏ, ਕਾਨੂੰਨ ਪੜਿਆ ਗਿਆ, ਤੁਸੀਂ ਖਿਲਾਫ ਹੋਏ, ਸਾਰਾ ਪੰਜਾਬ ਖਿਲਾਫ ਹੋਇਆ, ਛਿੱਤਰ ਛੁੱਤਰ ਪੈਣ ਲੱਗੇ ਤੇ ਉਹ ਉਹਨਾਂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੇ ਗਿਆ। ਯੂਪੀ 'ਚ ਵੀ, ਯੂਪੀ ਵਾਲਿਆਂ ਦੀ ਵੀ ਮੈਂ ਗੱਲ ਕਰੂੰ, ਬਿਹਾਰ ਵਾਲਿਆਂ ਦੀ, ਸਾਰੀ ਸਟੇਟ ਦੀ, ਵਿੱਚੋਂ ਪੰਜਾਬੀਆਂ ਦੀ ਗੱਲ ਕਰੂੰਗਾ ਜਿਨ੍ਹਾਂ ਨੇ ਸਿਰਫ ਆਪਣੀ ਕੁਰਸੀ ਨਾਲ ਪਿਆਰ ਕੀਤਾ। ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ, ਮੈਂ ਇਸ ਕਾਬਿਲ ਸੀ ਕਿ ਮੇਰਾ ਸਿਰ ਕਲਮ ਕਰ ਦਿੱਤਾ ਜਾਂਦਾ। ਅੱਗੋਂ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ, ਕਦੀ ਮੈਂ ਖਿਲਾਫ ਬੋਲਾਂ, ਅੱਜ ਹੀ ਮੇਰੀ ਜੀਭ ਕੱਟ ਦਿਓ। ਜੇ ਮੈਂ ਕਦੀ ਖਿਲਾਫ ਹੀ ਨਹੀਂ ਚੱਲਿਆ ਤੇ ਹੁਣ ਮੇਰੇ ਤੇ ਯਕੀਨ ਕਰ ਲਓ। ਇੱਕ ਵਾਰੀ ਮੈਨੂੰ ਆਸ਼ੀਰਵਾਦ ਦੇ ਦਿਓ, ਸਾਰਾ ਦੁਨੀਆ ਸੁਣਦੀ ਆ, ਇਕੱਲਾ ਜੈਤੋ ਨਹੀਂ ਸੁਣਦਾ, ਨੈਟ ਦਾ ਜ਼ਮਾਨਾ ਹੈ, ਸਾਰੀ ਦੁਨੀਆ ਸੁਣਦੀ। ਐਸੇ ਚੁਰਾਹੇ ਚ ਆ ਜਾਊਂਗਾ, ਸਿਰ ਕਲਮ ਕਰ ਦਊਂਗਾ। ਜੇ ਮੈਂ ਤੁਹਾਡਾ ਵਕੀਲ ਨਾ ਬਣਿਆ, ਤੁਹਾਡਾ ਜੇ ਤੁਹਾਨੂੰ ਫੇਰ ਵੀ ਬਾਰਡਰਾਂ ਤੇ ਜਾਣਾ ਪਿਆ, ਉਸੇ ਦਿਨ ਹੀ ਮੈਂ ਰਿਜ਼ਾਈਨ ਵੀ ਕਰੂੰਗਾ, ਤੁਹਾਡੇ ਵਿੱਚ ਆ ਕੇ ਬਹਿ ਜਾਊਂਗਾ। ਮੇਰੇ ਇਹ ਘੁਮਾਉਣ ਦੇ ਬਾਜਾ ਵਾਲੇ ਬਾਪੂ ਮੈਂ ਹੀ ਗਾਉਂਦਾ ਸੀ, ਕੇਸਗੜ੍ਹ ਗੁਰਦੁਆਰਾ ਸਾਹਮਣੇ ਖੜਾ ਹੋ ਕੇ ਪੰਥ ਖਾਲਸਾ ਸਜਾਉਣਾ। ਲਓ ਮੈਂ ਜਿਹਨੂੰ ਜੋ ਮਰਜ਼ੀ ਸੁਝਾਅ ਦੇ ਦਿਓ, ਜਿੱਦਾਂ ਫਤਿਹ ਗਜਾਈ ਸੀ, ਇੱਕ ਇੱਕ ਸੈਕਿੰਡ ਲਈ ਮੇਰੇ ਮਗਰ ਤੁਹਾਡਾ ਕਾਲਜਾ ਠੰਡਾ ਮੈਂ ਕਰ ਦਿਆਂ।
ਮੁੱਦਿਆਂ ਦੀ ਗੱਲ, ਇੱਕ ਮੁੱਦਾ ਜੀ, ਇੱਕ ਐਂ ਦੱਸੋ ਵੀ ਸਾਡਾ ਕਿਸਾਨਾਂ ਦਾ ਦਿੱਲੀ ਜਾਣਾ ਰਾਈਟ ਨਹੀਂ ਸੀ ਬਣਦਾ ਹੁਣ?
ਬਿਲਕੁਲ ਰਾਈਟ ਹੈ।
ਹਾਂ, ਕੰਧਾਂ ਕਿਹਨੇ ਕੱਢੀਆਂ ਜੀ?
ਜਿਹੜੀ ਜਿੱਥੇ ਵੀ ਗਲਤੀ ਹੋਈ ਉਹਦੀ ਮੈਨੂੰ ਮਾਫੀ ਤਾਂ ਨਹੀਂ ਮੰਗਣੀ ਚਾਹੀਦੀ, ਪਰ ਉਹਨਾਂ ਦੇ ਬਿਹਾਫ ਤੇ ਮੈਂ ਮਾਫੀ ਮੰਗਦਾ।
ਸਾਡੇ ਕਿਸਾਨ ਦੀਆਂ ਅੱਖਾਂ ਗਈਆਂ।
ਮੈਂ ਕਿਹਾ ਮੈਂ ਗੱਜਿਆ ਕਰੂੰਗਾ ਪਾਰਲੀਮੈਂਟ 'ਚ, ਇੱਕ ਵਾਰੀ ਯਕੀਨ ਤਾਂ ਕਰ ਲਓ।
ਸਾਨੂੰ 75 ਸਾਲ ਹੋ ਗਏ ਇਹੀ ਸੋਚਿਆ।
ਮੈਂ ਇੰਨੀ ਜੋਗਾ ਕਦੀ ਹੋਇਆ ਹੀ ਨਹੀਂ ਸੀ। ਪਹਿਲਾਂ ਜਲੰਧਰੋਂ ਹਾਰ ਗਿਆ, ਫੇਰ ਹਾਰ ਗਿਆ, ਫਿਰ ਦਿੱਲੀੋਂ ਜਿੱਤਿਆ। ਜਦੋਂ ਵੀ ਮੈਂ ਪੰਜਾਬ ਆਇਆ ਮੈਨੂੰ ਸਜ਼ਾ ਹੀ ਮਿਲੀ ਆ। ਇੱਕ ਵਾਰੀ ਸ਼ਾਬਾਸ਼ ਦੇ ਦਿਓ, ਥਾਪੀ ਦੇ ਦਿਓ, ਤੂੰ ਤਾਂ ਸਾਡਾ ਬੱਚਾ ਆ।
ਉਹ ਬੈਰੀਕੇਡ ਪਟਾ ਦਿਓ,
ਬੈਰੀਕੇਡ ਪਟਾ ਦਿਓ ਜੀ, ਤੁਸੀਂ ਕਿਸਾਨਾਂ ਨੂੰ ਉਠਾ ਦਿਓ ਜੀ, ਦਿੱਲੀ ਜਾਣ ਦਿਓ, ਐਮਐਸਪੀ ਦੇ ਦਿਓ ਕਿਸਾਨਾਂ ਨੂੰ, ਦੇ ਦਿਓ ਅੰਦੋਲਨਕਾਰੀ।
ਮੈਂ ਉਹੀ ਗੱਲ ਕਰਾਂਗਾ ਜਿੰਨੀ ਕੁ ਜੋਗਾ ਮੈਂ ਹੈਗਾ ਆ। ਕੱਲ ਨੂੰ ਵੀ ਮੈਂ ਤੁਹਾਡੇ ਮੱਥੇ ਲੱਗਣਾ, ਜਦੋਂ ਮੇਰੇ ਕੁਛ ਪੱਲੇ ਆ ਗਿਆ, ਮਾੜੀ ਮੋਟੀ ਪਾਵਰ ਜੀ ਆ ਗਈ, ਜੇ ਫੇਰ ਮੈਂ
ਤੁਸੀਂ ਐਮਪੀ ਸੀਗੇ।
ਐਮਪੀ ਸੀ ਤੇ ਮੈਂ ਤੁਹਾਡੇ ਕਦੀ ਖਿਲਾਫ ਨਹੀਂ ਬੋਲਿਆ। ਮੈਂ ਪਾਰਲੀਮੈਂਟ 'ਚ ਕਿਹਾ ਸੀ ਕਿ ਸਾਨੂੰ ਪਹਿਲਾਂ ਪੁੱਛ ਲੈਂਦੇ, ਸਾਨੂੰ ਪਹਿਲਾਂ ਪੁੱਛਦੇ ਕਾਨੂੰਨ ਬਣਾਉਣ ਤੋਂ।
ਕੀਤਾ ਜੀ ਪਹਿਲਾਂ।
ਉਹ ਗੋਲ ਗੋਲ ਦੀ ਗੱਲ ਕੱਟ ਕੇ ਤੁਹਾਨੂੰ ਸੁਣਾਈ ਜਾ ਰਹੀ ਅੱਗੇ ਤੋਂ ਪਿੱਛੋਂ। ਤੁਹਾਡਾ ਭਰਾ ਕਦੇ ਵੀ ਹੰਕਾਰ 'ਚ ਨਹੀਂ ਬੋਲਿਆ, ਤੁਹਾਡਾ ਬੱਚਾ ਆ।
ਇੱਕ ਮੁੱਦਾ ਜੀ, ਸਾਨੂੰ ਦਿੱਲੀ ਵਾਲੇ ਬਾਰਡਰ ਖੁਲਵਾ ਦਿਓ।
ਉਹ ਮੈਂ ਤੁਹਾਡਾ ਖਾ ਖਾ ਕੇ ਪਲਿਆ ਯਾਰ, ਮੈਂ ਤੁਹਾਡੇ ਨਾਲ ਗੱਦਾਰੀ ਕਰ ਸਕਦਾ? ਮੈਂ ਬਾਜਾਂ ਵਾਲੇ ਬਾਪੂ ਦਾ ਆਸ਼ਿਕ ਆ। ਅੱਜ ਇੰਨਾ ਮੈਂ ਕਰਦਾ, ਮੈਂ ਹੌਲੀ ਹੌਲੀ ਸਾਰੇ ਸਵਾਲਾਂ ਦਾ ਮੈਂ ਬਹੈਸੀਅਤ ਮੁਜਰਮ ਤੁਹਾਡੀ ਕਚਹਿਰੀ 'ਚ ਪੇਸ਼ ਹੋਇਆ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।